ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰਾਈਮ ਉਦੇ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਰੋਪੜ ਰੇਲਵੇ ਸਟੇਸ਼ਨ ਦੀਆਂ ਨੇ। ਮੇਰੇ ਨਾਲ ਬਹੁਤ ਇੱਕ ਵਧੀਆ ਅਫਸਰ, ਕਾਨੂੰਨ ਪੱਖੋਂ ਵੀ ਸਖਤ ਗਿਣੇ ਜਾਂਦੇ ਨੇ ਪਰ ਦਿਲ ਦੇ ਨਰਮ ਨੇ। ਇਹਨਾਂ ਵੱਲੋਂ ਇੱਕ ਮੁਜਰਮ ਨੂੰ ਬੜੀ ਮੁਸਤੈਦੀ ਦੇ ਨਾਲ, ਜੋ ਪਿਛਲੇ ਸਾਲ ਤੋਂ ਮੇਰਾ ਖਿਆਲ ਫਰਾਰ ਸੀ, ਅੱਜ ਅਰੈਸਟ ਕੀਤਾ ਗਿਆ ਹੈ ਤੇ ਇਹਨਾਂ ਦੇ ਕੋਲ ਰਿਮਾਂਡ ਤੇ ਹੈ। ਗੱਲਬਾਤ ਕਰਦਾ, ਮੇਰੇ ਨਾਲ ਖੇਮ ਸਿੰਘ ਜੀ, ਉਹਨਾਂ ਦੇ ਨਾਲ ਸੁਗਰੀਵ ਚੰਦ ਜੀ, ਚੌਂਕੀ ਇੰਚਾਰਜ। ਸਤਿ ਸ਼੍ਰੀ ਅਕਾਲ ਜੀ ਸਰ। ਕੀ ਪੂਰਾ ਵਾਕਿਆ ਕੀ ਹੈ ਸਰ ਇਹ?
ਮੈਂ ਐਸਆਈ ਸੁਗਰੀਵ ਚੰਦ, ਚੌਕੀ ਇੰਚਾਰਜ GRP railway police Rupnagar.
ਜੀ।
ਇਹ ਮਾਮਲਾ ਮਿਤੀ 17/18 ਦੀ, 18/8/2024 ਦੀ ਦਰਮਿਆਨੀ ਰਾਤ ਨੂੰ ਇਹ ਵਿਅਕਤੀ ਜਸਪ੍ਰੀਤ ਸਿੰਘ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਰੇਲਵੇ ਗੇਟ ਨੰਬਰ 60 ਸੀ ਦਰਮਿਆਨ ਬੁੰਗਾ ਭਰਤਗੜ੍ਹ, ਕੀਰਤਪੁਰ ਸਾਹਿਬ, ਬੁੰਗਾ ਸਾਹਿਬ ਵਾਲੇ ਗੇਟ ਤੇ ਰਾਤ ਨੂੰ 1 ਵਜੇ ਦੇ ਕਰੀਬ ਟ੍ਰੇਨ ਪਾਸ ਹੋਣ ਤੋਂ ਬਾਅਦ ਗੇਟਮੈਨ ਨਾਲ ਨਸ਼ੇ ਦੀ ਲੋੜ ਦੇ ਵਿੱਚ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰਕੇ, ਕੁੱਟਮਾਰ ਕਰਕੇ, ਉਹਨੂੰ ਬੇਹੋਸ਼ ਕਰਕੇ ਉਹਦਾ ਮੋਬਾਈਲ ਖੋਹ ਕੇ ਭੱਜ ਗਏ ਸੀ ਮੌਕੇ ਤੋਂ। ਜੋ ਕਾਫੀ ਦੇਰ ਤੋਂ ਅਸੀਂ ਮੋਬਾਈਲ ਨੂੰ ਬਾਰ-ਬਾਰ ਉਹਦਾ ਬਿੱਲ ਹੱਥ ਕਰਕੇ ਟਰੇਸ ਤੇ ਲਵਾਇਆ। ਟਰੇਸ ਤੇ ਲਵਾਉਣ ਤੋਂ ਬਾਅਦ ਜਿਹੜਾ ਇਹ ਮੋਬਾਈਲ ਜਿਹੜਾ ਹੁਣ ਪਿਛਲੇ ਮਹੀਨੇ ਚੱਲਣਾ ਪਾਇਆ ਗਿਆ ਤੇ ਉਹ ਕਿਸੇ ਪੈਟਰੋਲ ਪੰਪ ਵਾਲੇ ਕੋਲ, ਮਤਲਬ ਕਿ ਵਰਕਰ ਕੋਲੇ ਚੱਲ ਰਿਹਾ ਸੀ।
ਜੀ।
ਜਿਹਦੇ ਅਸੀਂ ਸਰਚ ਦੇ ਆਧਾਰ ਤੇ ਉਹਦੇ ਕੋਲ ਪੁੱਜੇ ਤਾਂ ਜਿਹੜਾ ਉਹ ਅੰਗਰੇਜ਼ ਸਿੰਘ, ਜਿਹਦੇ ਕੋਲ ਮੋਬਾਈਲ ਚੱਲਦਾ ਸੀ, ਉਹਦਾ ਨਾਮ ਅੰਗਰੇਜ਼ ਸਿੰਘ ਸੀਗਾ ਤੇ ਉਸ ਬੰਦੇ ਨੇ ਦੱਸਿਆ ਕਿ ਜਿਹੜਾ ਇਹ ਮੋਬਾਈਲ ਹੈ ਵੀ ਇੱਕ ਬੰਦਾ ਮੇਰੇ ਕੋਲ ਜਿਹੜਾ ਜਸਪ੍ਰੀਤ ਸਿੰਘ ਤੇਲ ਪਾਉਣ ਆਇਆ ਸੀਗਾ ਤੇ ਉਸ ਬੰਦੇ ਨੇ ਅੱਜ ਤੋਂ ਮੇਰੇ ਤੋਂ 8-9 ਮਹੀਨੇ ਪਹਿਲਾਂ, ਕਹਿੰਦਾ ਵੀ ਉਸ ਬੰਦੇ ਨੇ ਮੇਰੇ ਤੋਂ 1000 ਰੁਪਏ ਦਾ ਪੈਟਰੋਲ ਪਵਾ ਲਿਆ ਤੇ ਪੈਟਰੋਲ ਪਵਾ ਕੇ ਮੈਨੂੰ ਕਹਿੰਦਾ ਮੇਰਾ ਪਰਸ ਹੈ ਨਹੀਂ ਤੇ ਮੇਰਾ ਆਹ ਮੋਬਾਈਲ ਰੱਖ ਲੈ, ਜਦੋਂ ਮੇਰੇ ਕੋਲ ਪੈਸੇ ਆਉਣਗੇ ਮੈਂ ਪੈਸੇ ਦੇ ਕੇ ਤੇਰੇ ਤੋਂ ਮੋਬਾਈਲ ਲੈ ਜਾਵਾਂਗਾ।
ਜੀ। ਜੀ।
ਹੁਣ ਤੱਕ ਕਹਿੰਦਾ ਮੇਰੇ ਕੋਲ ਮੋਬਾਈਲ ਲੈਣ ਨਹੀਂ ਆਇਆ ਤੇ ਮੇਰਾ 2-3 ਮਹੀਨੇ ਪਹਿਲਾਂ ਮੇਰਾ ਮੋਬਾਈਲ ਖਰਾਬ ਹੋ ਗਿਆ ਤਾਂ ਇਹਦੇ 'ਚ ਮੈਂ ਸਿੰਮ ਪਾ ਕੇ ਚਲਾ ਲਿਆ। ਸਿੰਮ ਪਾ ਕੇ ਚਲਾ ਲਿਆ ਤੇ ਜਿਹੜਾ ਸਰਚ ਤੇ ਆ ਗਿਆ, ਸਰਚ ਦੇ ਆਧਾਰ ਤੇ ਉਹ ਕਹਿੰਦਾ ਇਹ ਬੰਦਾ ਜਿਹੜਾ ਜਸਪ੍ਰੀਤ ਸਿੰਘ ਹੈ ਜਿਹੜਾ ਇਹ ਸਾਡੇ ਪੈਟਰੋਲ ਤੇ ਪੰਪ ਤੇ ਆਉਣ ਜਾਣ ਕਰਕੇ ਇਹਨੂੰ ਮੈਂ ਜਾਣਦਾ ਸੀਗਾ, ਪਰ ਉਸ ਦਿਨ ਤੋਂ ਬਾਅਦ ਮੁੜ ਕੇ ਮੇਰੇ ਪੰਪ ਤੇ ਵੀ ਨਹੀਂ ਆਇਆ।
ਜੀ।
ਤੇ ਉਸਨੇ ਸਾਨੂੰ ਪਤਾ ਕਰਕੇ ਦੱਸਿਆ ਵੀ ਜਿਹੜਾ ਇਹ ਬੰਦਾ ਹੈ ਨਸ਼ਾ ਛੁਡਾਊ ਕੇਂਦਰ ਵਿੱਚ ਰਸੂਲਪੁਰ ਪਿੰਡ ਹਰਿਆਣੇ ਵਿੱਚ ਪੈਂਦਾ, ਜ਼ਿਲ੍ਹਾ ਅੰਬਾਲਾ ਵਿੱਚ ਪੈਂਦਾ, ਉੱਥੇ ਦਾਖਲ ਹੈ। ਤੇ ਅਸੀਂ ਉਹਨਾਂ ਨਾਲ ਲੈ ਕੇ ਉੱਥੇ ਗਏ। ਉੱਥੇ ਜਿਹੜਾ ਹਰਜੋਤ ਸਿੰਘ ਜਿਹੜਾ ਵਾਰਡ ਬੁਆਏ ਨੂੰ ਮਿਲੇ, ਉਹਨੂੰ ਅਸੀਂ ਆਪਣਾ ਪਰਵਾਨਾ ਦੇ ਕੇ ਇਸ ਬੰਦੇ ਨੂੰ ਡਿਸਚਾਰਜ ਕਰਾਇਆ। ਡਿਸਚਾਰਜ ਕਰਾ ਕੇ ਇਹਨੂੰ ਸ਼ਾਮ ਤਫਤੀਸ਼ ਕੀਤਾ, ਜਿਹਨੇ ਪੁੱਛਗਿੱਛ ਦੌਰਾਨ ਦੱਸਿਆ ਹੈ ਕਿ ਜਿਹੜੇ ਜੇ ਪੁੱਛਗਿੱਛ ਕਰਕੇ ਇਹਨੂੰ ਪੇਸ਼ ਅਦਾਲਤ ਕੀਤਾ, ਅਰੈਸਟ ਕਰਕੇ ਅਦਾਲਤ ਤੋਂ ਸਾਨੂੰ 3 ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਪੁਲਿਸ ਰਿਮਾਂਡ ਦੇ ਦੌਰਾਨ ਇਹਨੇ ਇਨਕਸ਼ਾਫ ਕੀਤਾ। ਇਹਨੇ ਦੱਸਿਆ ਕਿ ਅਸੀਂ ਜਿਹੜੇ ਤਿੰਨ ਵਿਅਕਤੀ ਸੀਗੇ, ਇਹਨਾਂ ਦੇ ਜਿਹੜੇ ਦੋ ਵਿਅਕਤੀ ਨੇ, ਉਹਦੇ ਦੂਜੇ ਸਾਥੀ ਨੇ, ਇੱਕ ਦਾ ਨਾਮ ਪ੍ਰਿੰਸ ਸਿੰਘ ਸਨ of Sukhdev Singh ਵਾਸੀ ਮਾਛੀਵਾੜਾ, ਤੇ ਜਿਹੜਾ ਤੀਜਾ ਸਾਥੀ ਉਹਦਾ ਨਾਮ ਹੈਗਾ ਗਗਨਦੀਪ ਸਿੰਘ son of Vicky, sorry, son of Harbans Singh ਉਰਫ ਵਿੱਕੀ, ਤੇ ਉਹ ਇਹ ਪਿੰਡ ਮਹਦੀਪੁਰ। ਇਹਨਾਂ ਤਿੰਨਾਂ ਨੇ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਜਿਹੜਾ ਉਹਨਾਂ ਨੇ ਇਸ ਘਟਨਾ ਦੇ ਵਿੱਚ ਮੋਟਰਸਾਈਕਲ ਸੀਗਾ TVS, ਦੱਸ ਰਿਹਾ TVS motorcycle ਵਰਤਿਆ ਸੀ ਆਪਣਾ, ਉਹਦਾ ਪ੍ਰਿੰਸ ਦਾ ਮੋਟਰਸਾਈਕਲ ਸੀਗਾ ਤੇ ਇੱਕ ਚਾਕੂ ਨਾਲ ਉਹਦੇ ਜਿਹੜੇ ਗੇਟਮੈਨ 'ਤੇ ਜਿਹੜੇ ਵਾਰ ਕੀਤੇ ਸੀਗੇ। ਹੁਣ ਅਸੀਂ ਚਾਕੂ ਤੇ ਜਿਹੜਾ ਮੋਟਰਸਾਈਕਲ ਵੀ ਬਰਾਮਦ ਕਰਨਾ ਤੇ ਜਿਹੜੇ ਸਾਥੀ ਦੋਨੇ ਆ ਉਹਨਾਂ ਬਾਰੇ ਤਲਾਸ਼ ਜਾਰੀ ਹੈ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ ਜਿਹੜਾ ਬੰਦਾ ਅਰੈਸਟ ਕੀਤਾ?
ਜਿਹੜਾ ਬੰਦਾ ਅਰੈਸਟ ਕੀਤਾ ਇਹ ਪਿੰਡ ਹਰੀਮਾਬਾਦ, ਜ਼ਿਲ੍ਹਾ ਆਪਣਾ ਲੁਧਿਆਣਾ, ਥਾਣਾ ਮਾਛੀਵਾੜਾ ਰਹਿਣ ਵਾਲਾ ਆ ਤੇ ਇਹਦਾ ਨਾਮ ਜਸਪ੍ਰੀਤ ਸਿੰਘ ਸਨ ਸੁਰਜੀਤ ਸਿੰਘ ਹੈ। ਬਾਕੀ ਇਹਦੇ ਮਦਰ ਫਾਦਰ ਜਿਹੜੇ ਦੋਨੇ ਟੀਚਰ ਨੇ ਤੇ ਚੰਗੇ ਘਰ ਤੋਂ ਬਿਲੋਂਗ ਕਰਦਾ ਹੈ, ਪਰ ਨਸ਼ੇ ਦੀ ਗੰਦੀ ਹਾਲਤ ਲੱਗਣ ਕਾਰਨ ਇਹ ਗਲਤ ਰਸਤੇ 'ਚ ਪੈ ਗਿਆ।
ਜਿਹੜੇ ਦੋ ਸਾਥੀ ਇਹਨਾਂ ਦੇ ਫਰਾਰ ਨੇ, ਜਿਨ੍ਹਾਂ ਬਾਰੇ ਕੁਝ ਜਾਣਕਾਰੀ ਮਿਲੀ ਹੈ, ਜਲਦੀ ਗ੍ਰਿਫਤਾਰ ਕਰਨ ਦੀ ਸੰਭਾਵਨਾ ਕਿੰਨੇ ਕੁ, ਕਦੋਂ ਤੱਕ ਗ੍ਰਿਫਤਾਰੀ?
ਬਿਲਕੁਲ ਬਿਲਕੁਲ, ਉਹਨਾਂ ਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਹੋਏਗੀ। ਵੈਸੇ ਅਸੀਂ ਆਪਣੇ ਚੈੱਕ ਕਰ ਰਹੇ ਹਾਂ, ਪਤਾ ਕਰਨ ਲੱਗਿਆ ਸਾਨੂੰ ਇਹਨਾਂ ਬਾਰੇ ਕੁਝ ਪਤਾ ਲੱਗ ਰਿਹਾ ਵੀ ਜੇ ਦੋਨੇ ਵਿਅਕਤੀ ਨੇ ਇਹ ਲੁਧਿਆਣਾ ਜੇਲ੍ਹ 'ਚ ਬੰਦ ਨੇ, ਇਹਨਾਂ ਦੋਨਾਂ ਦੇ ਪ੍ਰੋਟੈਕਸ਼ਨ ਵਾਰੰਟ ਜਾਰੀ ਕਰਵਾ ਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਅਦਾਲਤ ਵਿੱਚ ਪੇਸ਼ ਕਰਾ ਕੇ ਅਰੈਸਟ ਕੀਤਾ ਜਾਊਗਾ ਤੇ ਜਿਹੜਾ ਮੋਟਰਸਾਈਕਲ ਤੇ ਚਾਕੂ ਵੀ ਬਰਾਮਦ ਕੀਤਾ ਜਾਊਗਾ।
ਰੋਪੜ ਜ਼ਿਲ੍ਹੇ ਦੇ ਇੱਕ ਬਹੁਤ ਹੀ ਵਧੀਆ ਪੁਲਿਸ ਅਫਸਰ, ਇਹਨਾਂ ਵੱਲੋਂ ਅੱਜ ਕੱਲ੍ਹ ਇਹ ਮੁਜਰਮ ਨੂੰ ਗ੍ਰਿਫਤਾਰ ਕੀਤਾ ਗਿਆ ਹਰਿਆਣੇ ਤੋਂ ਤੇ ਪੁਲਿਸ ਰਿਮਾਂਡ ਦੇ ਵਿੱਚ ਮੁਜਰਮ ਹੈ। ਇਹਨਾਂ ਕੋਲ ਪੁੱਛਗਿੱਛ ਦੇ ਦੌਰਾਨ ਇਹਨਾਂ ਨੇ ਜੋ ਖੁਲਾਸੇ ਦਿੱਤੇ ਨੇ, ਉਹਨਾਂ ਬਾਰੇ ਜਨਾਬ ਨੇ ਜਾਣਕਾਰੀ ਦੇ ਦਿੱਤੀ ਹੈ ਤੇ ਬਾਕੀ ਜਿਹੜੇ ਇਹਨਾਂ ਦੇ ਸਾਥੀ ਹੈ, ਉਹਨਾਂ ਦੀ ਜਿਹੜੀ ਤਲਾਸ਼ ਹੈ ਇਹਨਾਂ ਵੱਲੋਂ ਜਾਰੀ ਹੈ। ਸਤਿ ਸ਼੍ਰੀ ਅਕਾਲ।